ਮੇਰਾ ਨਾਮ ਜੀ ਕਾਮਰੇਡ ਜਰਨੈਲ ਢਾਬਾ ਹੈ ਜੀ।
ਪ੍ਰਦਰਸ਼ਨ ਦਾ ਮੁੱਖ
ਅਸੀਂ ਜਿਹੜਾ ਜੀ ਪ੍ਰਦਰਸ਼ਨ ਜਿਹੜਾ ਭੁੱਖ ਹੜਤਾਲ ਤੇ ਬੈਠੇ ਆ, ਅਸੀਂ ਕੰਮ ਕਰਿਆ ਸੀ ਜਿਹੜੇ ਪਿੰਡਾਂ ਦੇ ਵਿੱਚ ਅ, ਨਰੇਗਾ ਵਾਲੇ ਮਜ਼ਦੂਰਾਂ ਨੇ, ਉਹਨਾਂ ਦੇ ਪੈਸੇ ਨਹੀਂ ਪਾਏ ਗਏ ਔਰ ਨਾ ਉਹਨਾਂ ਦਾ ਨਵਾਂ ਕੰਮ ਕੱਢਿਆ ਗਿਆ। ਔਰ ਜਿਹੜੇ ਸੈਕਟਰੀ ਨੇ, ਜਿਨ੍ਹਾਂ ਨੇ ਗੜਬੜ ਕੀਤੀ ਸੀ, ਨਰੇਗਾ ਦੇ ਪੈਸੇ ਖਾਦੇ ਨੇ, ਬਹੁਤ ਮੋਟੇ ਪੈਸੇ ਖਾਦੇ ਨੇ ਸੈਕਟਰੀਆਂ ਨੇ। ਅਸੀਂ ਚਾਹੁੰਦੇ ਸੀ ਕਿ ਇਹਨਾਂ ਤੇ ਜਿਹੜੀ ਕਾਰਵਾਈ ਕੀਤੀ ਜਾਵੇ, ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ। ਔਰ ਬਹੁਤ ਮੀਟਿੰਗਾਂ ਕੀਤੀਆਂ, ਜਿਹਦੇ ਮੀਟਿੰਗਾਂ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਉਸ ਤੋਂ ਬਾਅਦ ਜਿਹੜੀ ਅਸੀਂ ਆ ਭੁੱਖ ਹੜਤਾਲ ਅਠਾਈ ਤਰੀਕ ਤੋਂ ਜਿਹੜੀ ਅਸੀਂ ਆ ਭੁੱਖ ਹੜਤਾਲ ਰੱਖੀ ਹੈ ਜੀ, ਅੱਜ ਤੀਸਰਾ ਦਿਨ ਹੈ ਜੀ ਭੁੱਖ ਹੜਤਾਲ ਦੇ।
ਅਗਲਾ ਕਦਮ ਕੀ ਹੈਗਾ?
ਅਗਲਾ ਕਦਮ ਸਾਡਾ ਇਹ ਹੈ ਜੀ, ਜਿਹੜੀ ਆਉਣ ਵਾਲੇ ਆ ਵੋਟਾਂ ਨੇ ਇੱਕ ਤਰੀਕ ਨੂੰ ਪੈਣ ਜਾ ਰਹੀਆਂ ਨੇ, ਪਰ ਸਾਨੂੰ ਅਸੀਂ ਵੋਟਾਂ ਪਾਉਣੀਆਂ ਸੀ, ਪਰ ਸਾਨੂੰ ਡੀਸੀ ਮੈਡਮ ਨੇ ਮਜਬੂਰ ਕਰ ਦਿੱਤਾ ਹੈ ਕਿ ਜਿਹੜੀਆਂ ਵੋਟਾਂ ਨਾ ਪਾਓ, ਕਿਉਂਕਿ ਅਸੀਂ ਹੁਣ ਸਾਰੇ ਪਿੰਡਾਂ ਵਿੱਚ ਮੀਟਿੰਗਾਂ ਕਰਾ ਰਹੇ ਹਾਂ ਕਿ ਜਿਹੜੇ ਅਸੀਂ ਸਾਰੇ ਟਰਾਲੀਆਂ, ਟਰੈਕਟਰ ਔਰ ਜਿਹੜੇ ਭਰ ਕੇ ਵਹੀਕਲ ਲੈ ਕੇ ਆਵਾਂਗੇ, ਡੀਸੀ ਦਾ ਘਿਰਾਓ ਕਰਾਂਗੇ ਇੱਕ ਤਰੀਕ ਨੂੰ ਵੋਟਾਂ ਵਾਲੇ ਦਿਨ।
ਪੁਤਲਾ ਫੂਕਿਆ ਜਾਏਗਾ ਕੋਈ?
ਹਾਂਜੀ, ਅ, ਪੁਤਲਾ ਜੇ ਪੁਤਲੇ ਦਾ ਜੇ ਸਾਡੇ ਜੋ ਅ, ਪਾਰਟੀ ਬੈਠੀ ਹੈ, ਉਹ ਸਲਾਹ ਕਰਾਂਗੇ ਪੁਤਲਾ ਫੂਕਣਾ ਹੈ ਕਿ ਨਹੀਂ। ਇਹ ਡਿਕਲੇਅਰ ਹੈ ਜੀ, ਜਿਹੜਾ ਇੱਕ ਤਰੀਕ ਨੂੰ ਆ ਕੇ ਅਸੀਂ ਡੀਸੀ ਦਾ ਘਿਰਾਓ ਕਰਨਾ ਹੈ ਵੋਟਾਂ ਵਾਲੇ ਦਿਨ ਜੀ।
ਜਿਹੜਾ ਭੁੱਖ ਹੜਤਾਲ ਕਦ ਤੱਕ ਜਾਰੀ ਰਹੇਗੀ ਤੁਹਾਡੀ?
ਭੁੱਖ ਹੜਤਾਲ ਜੀ, ਇਹ ਜਿੰਨੀ ਦੇਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨੀ ਦੇਰ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ ਜੀ।
ਅਸੀਂ ਅੱਜ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਦਾ ਜਿਹੜਾ ਸਾਡਾ ਭੁੱਖ ਹੜਤਾਲ ਦਾ ਤੀਜੇ ਦਿਨ ਚ ਪ੍ਰਵੇਸ਼ ਹੋਈ ਏ। ਆਪਾਂ ਸਮਝਦੇ ਹਾਂ ਕਿ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਅੱਤ ਦੀ ਗਰਮੀ ਹੁੰਦੀ ਏ, ਤੇ ਉਸ ਗਰਮੀ ਦੇ ਵਿੱਚ ਕਹਿ ਲਈਏ ਕਿ ਲਗਾਤਾਰ ਨਰੇਗਾ ਮਜ਼ਦੂਰ ਧਰਨਾ, ਮੁਜ਼ਾਹਰਾ, ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਇੱਥੋਂ ਦਾ ਜਿਹੜਾ ਭ੍ਰਿਸ਼ਟਾਚਾਰੀ ਨਰੇਗਾ ਅਮਲਾ ਹੈ, ਉਹ ਕਈ ਤਰ੍ਹਾਂ ਦੀਆਂ ਸਾਡੇ ਅੱਗੇ ਮੁਸ਼ਕਲਾਂ ਖੜੀਆਂ ਕਰ ਰਿਹਾ ਹੈ, ਕਿਉਂਕਿ ਉਹਨਾਂ ਦੇ ਪਿਛਲੇ ਜਿਹੜੇ ਮੇਟ ਕੰਮ ਕਰਦੇ ਸੀ, ਲੱਖਾਂ ਰੁਪਏ ਕਮਾ ਕੇ ਜਿਹੜੇ ਆਪ ਖਾਂਦੇ ਸੀ, ਡੀਸੀ ਨੂੰ ਦਿੰਦੇ ਸੀ ਜਾਂ ਉੱਚ ਅਧਿਕਾਰੀਆਂ ਨੂੰ ਦਿੰਦੇ ਸੀ, ਉਹਨਾਂ ਦਾ ਕਾਰੋਬਾਰ ਇਸ ਲਈ ਬੰਦ ਹੋਇਆ ਹੋਇਆ ਹੈ, ਕਿਉਂਕਿ ਸਾਡੇ ਜਥੇਬੰਦੀ ਨਾਲ ਇਮਾਨਦਾਰ ਕਰਨ ਵਾਲੇ ਕੰਮ ਮੁੰਡੇ ਕੁੜੀਆਂ ਉਹ ਨਰੇਗਾ ਦਾ ਜਦੋਂ ਕੰਮ ਚਲਾ ਰਹੇ ਹਨ ਤਾਂ ਉਹਨਾਂ ਨੂੰ ਲੱਗ ਰਿਹਾ ਹੈ ਕਿ ਸਾਡਾ ਤੋਰੀ ਫੁਲਕਾ ਬੰਦ ਹੋ ਗਿਆ ਹੈ। ਤਾਂ ਕਰਕੇ ਉਹ ਆਪਣੇ ਮੇਟਾਂ ਨੂੰ ਜਾ ਕੇ ਇਹ ਕਹਿੰਦੇ ਨੇ ਕਿ ਤੁਸੀਂ ਕੰਮ ਚਲਾਓ, ਜਿਸ ਕਾਰਨ ਸਾਡੇ 'ਚ ਅੜਚਣਾ ਪੈਦਾ ਕਰ ਰਹੇ ਨੇ। ਜਦੋਂ ਸਾਨੂੰ ਪਤਾ ਚੱਲਿਆ, ਅਸੀਂ ਇਹਨਾਂ ਮੇਟਾਂ ਬਾਰੇ, ਇਹਨਾਂ ਜੀਆਰਐਸ ਬਾਰੇ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਇਹਨਾਂ ਨੇ ਇੱਕ ਇੱਕ ਪਿੰਡ ਵਿੱਚੋਂ ਦੋ ਦੋ ਸੌ, ਤਿੰਨ ਤਿੰਨ ਸੌ, ਚਾਰ ਚਾਰ ਸੌ ਨਜਾਇਜ਼ ਹਾਜ਼ਰੀਆਂ ਪਾ ਕੇ ਉਹਨਾਂ ਕੋਲੋਂ ਲੱਖਾਂ ਰੁਪਏ ਇਕੱਠੇ ਕਰਕੇ ਕਹਿ ਲਈਏ ਕਿ ਇਹਨਾਂ ਨੇ ਆਪਦੇ ਘਰ ਭਰੇ ਹਨ। ਇਹਨਾਂ ਗ੍ਰਾਮ ਸੇਵਕਾਂ ਨੇ ਜਿਹੜੇ ਹੁਣ ਆਪਣੇ ਆਪ ਨੂੰ ਬਚਾਉਣ ਦੇ ਲਈ, ਕਾਨੂੰਨੀ ਸਜ਼ਾ ਤੋਂ ਬਚਣ ਦੇ ਲਈ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਪਰ ਉਹਨਾਂ ਦੀ ਜੇ ਜਾਂਚ ਕਰ ਲਈ ਜਾਵੇ ਤਾਂ ਪਤਾ ਚੱਲੇਗਾ ਕਿ ਕਿਵੇਂ ਇਹ ਕਿੱਥੋਂ ਤੇ ਕਿੱਥੇ ਤੱਕ ਪਹੁੰਚ ਗਏ। ਅਸੀਂ ਇਹਨਾਂ ਦੀ ਜਾਂਚ ਕਰਾ ਰਹੇ ਹਾਂ। ਇਹਨਾਂ ਦੀ ਜਾਂਚ ਕਰਨ ਵਾਲਾ ਜਿਹੜਾ ਮਹਿਕਮਾ ਹੈ, ਜਿਹੜਾ ਡਿਪਟੀ ਕਮਿਸ਼ਨਰ ਹੈ, ਉਹ ਵੀ ਗੜਬੜੀਆਂ ਕਰ ਰਹੀ ਏ। ਉਹਨਾਂ ਨੇ ਵੀ ਲਗਾਤਾਰ ਵੱਡੇ ਘਟਾਲੇ ਕੀਤੇ ਹੋਏ ਨੇ। ਕਈ ਇਹੋ ਜਿਹੇ ਟੈਂਡਰ ਨੇ ਜਿਹੜੇ ਟੈਂਡਰਾਂ ਨੂੰ ਆਪਦੇ ਘਰ ਵਾਲਿਆਂ ਦੇ, ਆਪਦੇ ਪਰਿਵਾਰ ਦੇ ਖਾਤੇ 'ਚ ਪਾ ਕੇ ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਹੋਇਆ ਹੈ। ਸੋ ਉਸ ਦੇ ਖਿਲਾਫ ਵੀ ਅਸੀਂ ਸਬੂਤ ਲੈ ਕੇ ਆਏ ਹਾਂ, ਪਰ ਇੱਥੋਂ ਦੇ ਪ੍ਰਸ਼ਾਸਨ ਵੱਲੋਂ ਕੋਈ ਵੀ ਪਹਿਲੀ ਕਾਰਵਾਈ ਨਹੀਂ ਕੀਤੀ ਜਾ ਰਹੀ। ਨਰੇਗਾ ਮਜ਼ਦੂਰਾਂ ਵੱਲੋਂ ਕੀਤੇ ਕੰਮ ਦੇ ਪੈਸੇ ਨਹੀਂ ਦਿੱਤੇ ਜਾ ਰਹੇ। ਨਰੇਗਾ ਮਜ਼ਦੂਰਾਂ ਨੂੰ ਸੱਤਾਧਾਰੀ ਧਿਰ ਦੇ ਹੱਕ ਵਿੱਚ ਵੋਟਾਂ ਪਾਉਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਤਾਂ ਕਰਕੇ ਅਸੀਂ ਕੱਲ ਮਜਬੂਰ ਹੋ ਕੇ ਅੱਜ ਅਸੀਂ ਮੀਟਿੰਗ ਕੱਲ ਕਰਕੇ ਅੱਜ ਐਲਾਨ ਕਰ ਰਹੇ ਹਾਂ ਕਿ ਅਸੀਂ ਆਉਣ ਵਾਲੀ ਜਿਹੜੀ ਤਰੀਕ, ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਹੈ ਇੱਕ ਤਰੀਕ ਨੂੰ ਪਾਰਲੀਮੈਂਟ ਦੀਆਂ ਚੋਣਾਂ 'ਚ, ਮਜਬੂਰ ਹੋ ਕੇ ਜੇ ਸਾਡੀ ਸੁਣਵਾਈ ਨਹੀਂ ਕੀਤੀ ਜਾਂਦੀ ਤਾਂ ਸਾਰੇ ਅਸੀਂ ਜਿਹੜਾ ਡੀਸੀ ਦਫ਼ਤਰ ਦਾ ਘਿਰਾਓ ਕਰਨ ਨੂੰ ਮਜਬੂਰ ਹੋਵਾਂਗੇ ਆਉਣ ਵਾਲੀ ਇੱਕ ਤਰੀਕ ਨੂੰ, ਜਿਸ ਕਾਰਨ ਸਾਡੀ ਮਜਬੂਰੀ ਸਾਡੀ ਹੋ ਸਕਦੀ ਹੈ ਕਿ ਅਸੀਂ ਸ਼ਾਇਦ ਉਹਦੇ ਵੋਟਾਂ ਵੀ ਨਾ ਪਾਈਏ, ਕਿਉਂਕਿ ਤੜਕੇ ਆ ਕੇ ਅਸੀਂ ਇਹਦਾ ਘਿਰਾਓ ਕਰਨਾ ਹੈ, ਜਿਸ ਦੀ ਜ਼ਿੰਮੇਵਾਰ ਇੱਥੋਂ ਦੀ ਡਿਪਟੀ ਕਮਿਸ਼ਨਰ ਤੇ ਚੋਣ ਕਮਿਸ਼ਨਰ ਜਿਹੜੇ ਜ਼ਿਲ੍ਹੇ ਦੀ ਹੁੰਦੀ ਹੈ ਉਹ ਹੋਵੇਗੀ, ਜੇਕਰ ਨਰੇਗਾ ਮਜ਼ਦੂਰਾਂ ਦੀਆਂ ਸਮੱਸਿਆ ਅੱਜ ਜਾਂ ਕੱਲ੍ਹ ਤੱਕ ਹੱਲ ਨਾ ਕੀਤੀਆਂ।